ਧੰਨਵਾਦ ਜਿਹੜੇ ਸਾਡੇ ਨਾਲ ਸੇਵਾ ਕਰ ਰਹੇ ਆ। ਸਭ ਤੋਂ ਵੱਧ ਧੰਨਵਾਦ khalsa add ਦਾ, ਜਿਹੜੇ ਇਸ ਹਾਲਾਤਾਂ ਦੇ ਵਿੱਚ ਡਟ ਕੇ ਖੜੇ ਆ, ਕਿਉਂਕਿ ਹਾਲਾਤ ਬਹੁਤ ਮਾੜੇ ਨੇ ਯਾਰ ਬਾਈ। ਵਿੱਚ ਜਦੋਂ ਆਪਾਂ ਅੱਗੇ ਵੀ ਆ ਕੇ ਆਪਾਂ ਦੇਖ ਲੈਂਦੇ ਆ ਵੀ ਵਿੱਚ ਲੋਕ ਮੂਹਰੇ ਹੋ ਕੇ ਲਾਹ ਲੈਂਦੇ ਨੇ, ਤਾਂ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਕਿਸੇ ਨਾ ਕਿਸੇ ਸੰਸਥਾ ਦੇ ਥਰੂ ਆਓ ਯਾਰ, ਕਿਉਂਕਿ ਆਪਣਾ ਜਿਹੜਾ ਸਹੀ ਕੀਤਾ ਹੋਇਆ ਰਾਸ਼ਨ ਇਕੱਠਾ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਜਾਵੇ। ਇਹ ਨਹੀਂ ਹੈਗਾ ਵੀ ਆ ਜਿਹੜੇ ਰੱਜੇ ਹੋਏ ਨੇ ਆਪਾਂ ਉਹਨਾਂ ਨੂੰ ਰਜਾ ਦਈਏ, ਕਿਉਂਕਿ ਸਾਡੇ ਨਾਲ ਕੱਲ ਇਦਾਂ ਹੋਈ ਹੈ। ਅਸੀਂ ਵਧੀਆ ਲੈ ਕੇ ਆਏ ਸੀ ਪਿੰਡੋਂ ਅਚਾਰ ਦੀਆਂ ਟਰਾਲੀਆਂ ਵੀਰੇ ਯਾਰ, ਜਿਨ੍ਹਾਂ ਦੇ ਵਿੱਚ ਸਾਰਾ ਪਹਿਲੇ ਵੀ ਸਹੀ ਸੀ, ਮੂਹਰੇ ਲੱਗ ਕੇ ਸਾਨੂੰ ਨਹੀਂ ਪਤਾ ਸੀ ਵੀਰੇ ਯਾਰ ਕਿੱਦਾਂ ਹੋ ਜਾਣਾ, ਉਹਨਾਂ ਨੇ ਲਾਹ ਲਿਆ ਯਾਰ। ਤਾਂ ਸਾਡਾ ਕੱਲ ਰਾਤ ਵੀਰੇ ਸਤਨਾਮ ਹੋਰਾਂ ਨਾਲ ਗੱਲ ਹੋਈ ਸਾਰੀ, ਤੇ ਤਾਂ ਕਰਕੇ ਅਸੀਂ ਹੁਣ ਤੁਹਾਡੇ ਪਿੰਡ ਦੇ ਵਿੱਚ ਆਏ ਆ ਵੀਰੇ ਯਾਰ, ਹਨਾ। ਸਾਨੂੰ ਨਹੀਂ ਪਤਾ ਉਧਰਲੇ ਏਰੀਆ ਦੇ ਵੀ ਕਿਹੜਾ ਏਰੀਆ ਡੁੱਬਿਆ ਜ਼ਿਆਦੇ, ਤਾਂ ਕਰਕੇ ਅਸੀਂ ਸਾਰੇ ਆਪਣੇ ਏਰੀਆ ਨੂੰ ਬੇਨਤੀ ਇਹੀ ਕਰਦੇ ਆਂ ਬਾਈ ਯਾਰ, ਕਿਸੇ ਨਾ ਕਿਸੇ ਸੰਸਥਾ ਦੇ ਥਰੂ ਆਓ, ਤਾਂ ਕਿ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਜਿਹੜਾ ਆਪਾਂ ਅੰਨ ਪਾਣੀ ਇਕੱਠਾ ਕਰਦੇ ਆਂ, ਸਾਰਾ ਕੁਝ ਗਰੀਬਾਂ ਦੇ ਥਰੂ ਪਹੁੰਚ ਸਕੇ। ਬਹੁਤ ਬੁਰੇ ਹਾਲਾਤ ਨੇ, ਆਹ ਸੁਣ ਲਓ, ਬਾਬਾ ਜੀ ਆਪ ਕਹਿ ਰਹੇ ਨੇ ਯਾਰ, ਜਿਹੜਾ ਕੁਝ ਵੀ ਹੈ ਰਿਹਾਗਾ ਇੱਥੇ ਬੁਰੇ ਹਾਲ ਹੀ ਨੇ।
ਇੱਕ ਯਾਰ ਬਈ ਐਂ ਕਹਿਣਾ ਬਈ, ਪਿੰਡ ਦੇ ਵਿੱਚ ਨਾ ਬੰਦੇ ਵਧੀਆ ਲਿਆਓ ਯਾਰ। ਸਾਡੇ ਪਿੰਡ ਦੇ ਵਿੱਚ ਬੰਦੇ ਆਏ ਸੀਗੇ, ਉਹਨਾਂ ਨਾਲ ਹੀ ਲੱਗ ਕੇ ਗਲਤ ਥਾਂ ਤੇ ਦੇਤਾ ਰਾਸ਼ਨ।
ਵੀ ਬੰਦੇ ਯਾਰ ਕਿਸੇ ਦੇ ਆਪਾਂ ਮਗਰ ਨਾ ਲੱਗੋ, ਸੰਸਥਾ ਦੇ ਥਰੂ ਦੋ ਕੋਈ ਵੀ ਚੀਜ਼ ਲੈਣਾ ਰਾਸ਼ਨ। ਹੁਣ ਆਹ ਵੀਰ ਖੜੇ ਨੇ ਯਾਰ, ਇਹਨਾਂ ਨੇ ਕਿਹੜਾ ਆਪਦੇ ਘਰੇ ਲੈ ਜਾਣਾ ਹਨਾ, ਸਾਰਾ ਲੋਕਾਂ ਦੇ ਵਿੱਚ ਹੀ ਹੈਗਾ। ਜੇ ਲੋਕਾਂ ਦੇ ਮਗਰ ਲੱਗ ਕੇ ਚੱਲਾਂਗੇ ਆਪਾਂ, ਵੀਰਾਂ ਦੇ ਮਗਰ, ਤਾਂ ਸਾਰਿਆਂ ਤੱਕ ਪਹੁੰਚੂਗਾ।
ਯਾਰ, ਅਸੀਂ ਤਾਂ ਇਹ ਗੱਲ ਆਹਨੇ ਆ ਵੀ ਜਿਹੜਾ ਬੰਨ ਤੋਂ ਅੰਦਰ ਹੈ ਨਾ, ਸਾਰੇ ਹੀ ਡੁੱਬੇ ਨੇ। ਇਹ ਬੰਨ ਤੋਂ ਬਾਹਰ ਵਾਲੇ ਕੁਝ ਬਚੋ, ਜਿਨ੍ਹਾਂ ਦੇ ਘਰ ਸਰਦਾ ਹੈ ਉਹ ਸਾਰ ਲਓ, ਜਿਨ੍ਹਾਂ ਨਹੀਂ, ਬਾਹਲਾ ਜ਼ਿਆਦਾ ਤੰਗ ਹੋਣ ਦਿਓ। ਤੇ ਇਹ ਲੋਕ ਬਾਹਰ ਇਕੱਠਾ ਕਰੀ ਜਾਂਦੇ ਨੇ, ਗੱਲ ਕੁਝ ਵੀ ਨਹੀਂ ਹੈਗੀ। ਜਿੰਨਾ ਏਡ ਆ ਰਿਹਾ ਨਾ ਬਾਹਰੋਂ ਮਾਲ ਵਾਧੂ ਹੋ ਜੇ, ਪਰ ਲੋਕ ਇਕੱਠਾ ਕਰੀ ਜਾਂਦੇ।
ਅਸੀਂ ਨਾ ਬਾਈ ਮਿਲੇ ਆ ਜਿਹੜੇ ਵੀਰ ਤਾਂ ਜਮਾ ਆਹ ਪਿੰਡ ਦੇ ਵਿੱਚ ਜਿਹੜੇ ਮਰੇ ਨੇ, ਉਹਨਾਂ ਨੇ ਸਾਨੂੰ ਇੱਕ ਵਾਰ ਵੀ ਨਹੀਂ ਕਿਹਾ।
ਇੱਥੋਂ ਬਸ ਟਰਾਲੀਆਂ ਲੱਦ ਕੇ ਵਾਪਸ ਤੁਰੇ ਆਉਂਦੇ ਜਾਂ ਗਾਂਹ ਤੁਰੇ ਸਾਨੂੰ ਅੱਜ ਤੱਕ ਇੱਕ ਪੰਡ
ਸਾਨੂੰ ਦੇ ਜਾਓ। ਇੱਕ ਵਾਰ ਵੀ ਨਹੀਂ ਕਿਹਾ।
ਉਹ ਗੱਟੇ ਚੱਕੀ ਖੜੇ ਨੇ।
ਹੈਂ?
ਉਹ ਗੱਟੇ ਚੱਕੀ ਖੜੇ ਨੇ।
ਅਸੀਂ ਤੜਕੇ ਆਏ ਸੀਗੇ, ਇੱਕ ਵਾਰ।